ਦੇਖੋ, ਕੁੱਟਮਾਰ ਵੀ ਕਰਤੀ ਹੈ ਨਾ, ਅੰਦਰ ਮੇਰੇ ਗੁੱਝੀਆਂ ਸੱਟਾਂ ਨੇ, ਗਲ ਵੀ ਦੱਬਤਾ, ਹਵਾਲਾਤ 'ਚ ਵੀ ਰੱਖ ਲਿਆ, ਸੱਤ ਇਕਵੰਜਾ ਵੀ ਕਰਤੀ। ਉਲਟੇ ਹੁਣ ਥ੍ਰੈਟ ਤੇ ਧਮਕੀਆਂ ਤੇ ਉਤਰਿਆ ਹੋਇਆ ਪ੍ਰਸ਼ਾਸਨ ਦੁਬਾਰਾ ਫੇਰ ਕਿ ਜੇ ਫਿਰ ਐ ਤੁਸੀਂ ਕਰਾਓਗੇ ਕਾਰਵਾਈ, ਕੋਈ ਗੱਲ ਨਹੀਂ, ਫਿਰ ਆ ਜਾਓ, ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ। ਹੁਣ ਦੁਬਾਰਾ ਉਸ ਗੱਲਾਂ ਤੇ ਆਇਆ ਹੋਇਆ।
ਉਹਨੇ ਇਹ
ਦੇਖੋ, ਹੈਰਾਨੀਜਨਕ ਗੱਲ ਹੈ ਵੀ ਐ- ਐਡੀ ਗੁੰਡਾਗਰਦੀ ਤੇ ਐਡਾ ਧੱਕੇਸ਼ਾਹੀ, ਐ- ਕੋਈ ਕੋਈ ਲੱਗਦਾ ਵੀ ਕੋਈ ਨਿਆਂ ਦੀ ਗੱਲ, ਇਨਸਾਫ ਦੀ, ਕਾਨੂੰਨ ਦੀ, ਕੋਈ ਲੋਕਤੰਤਰ ਦੀ ਗੱਲ ਹੋ ਰਹੀ ਹੈ ਇੱਥੇ? ਸ਼ਰੇਆਮ ਮੈਂ ਦਿਖਾ ਰਿਹਾ ਵੀ ਆਹ ਕੁਝ ਵਾਪਰ ਰਿਹਾ, ਆਹ ਮੇਰੇ ਨਾਲ ਵਾਪਰਿਆ, ਉਹਦੇ ਬਾਵਜੂਦ ਵੀ ਹਾਂ ਵੀ ਅਸੀਂ ਕੁੱਟਾਂਗੇ ਵੀ, ਉਹ ਗੱਲ ਆ ਵੀ ਕੁੱਟਾਂਗੇ ਵੀ ਤਾਂ ਸਾਹ ਨਹੀਂ ਕੱਢਣ ਦੇਣਾ, ਮਾਰਾਂਗੇ ਵੀ ਤਾਂ ਰੋਣ ਵੀ ਨਹੀਂ ਦੇਣੇ। ਉਹ ਗੱਲ ਤੇ ਹੁਣ ਬਰਨਾਲਾ ਪ੍ਰਸ਼ਾਸਨ ਉਤਰਿਆ ਹੋਇਆ, ਸੁਨੇਹੇ ਲਾ ਰਹੇ ਆ ਵੀ ਕੋਈ ਗੱਲ ਨਹੀਂ ਜੀ, ਅਸੀਂ ਚੱਕ ਲਾਂਗੇ ਜੀ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਕੋਈ ਗੱਲ ਨਹੀਂ। ਪੁਲਿਸ ਨਾਲ ਫਿਰ ਕਿੱਥੋਂ ਕੁ ਤੱਕ ਤੁਸੀਂ ਨਿਭ ਲਓਗੇ? ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਸਾਹਮਣੇ ਆ ਰਹੀਆਂ।
ਹੁਣ ਪਤਾ ਕੀ ਗੱਲ ਕੀ ਹੈ,
ਪਰ ਮੈਂ ਮੈਂ ਇੱਕੋ ਗੱਲ ਕਹਿਣਾ, ਮੈਂ ਡਟਿਆ, ਮੈਂ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡਟਿਆ, ਇਸ ਜ਼ੁਲਮ ਦੇ ਖਿਲਾਫ ਡਟਿਆ। ਇਹ ਗੱਲ ਇਕੱਲੀ ਮੇਰੀ ਨਹੀਂ ਆ, ਇਹ ਕੱਲ ਨੂੰ ਕਿਸੇ ਦੀ ਵੀ ਪੰਜਾਬ ਦੇ ਲੋਕੋ ਵਾਰੀ ਆ ਸਕਦੀ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਪੈਰ ਜੁੱਤੀ ਨਾ ਪਾਇਓ, ਪੂਰਾ ਪੰਜਾਬ ਸੜਕਾਂ ਤੇ ਹੋਣਾ ਚਾਹੀਦਾ। ਜੇ ਕੋਈ ਇਹ ਕਿਸੇ ਨਾਲ ਵੀ ਕਰਦੇ ਨੇ ਯਾਰ, ਮੇਰੇ ਨਾਲ ਕਿਉਂ, ਕਿਸੇ ਨਾਲ ਵੀ ਕਰਦੇ, ਮੈਂ ਤਾਂ ਹਰ ਬੰਦੇ ਨਾਲ ਖੜਾ। ਜਿੱਥੇ ਕਿਤੇ ਧੱਕਾ ਹੋਇਆ, ਵਧੀਕੀ ਹੋਈ ਆ, ਜ਼ੁਲਮ ਹੋਇਆ, ਮੈਂ ਹਰ ਥਾਂ ਜਾ ਕੇ ਤਨੋਂ ਮਨੋਂ ਜਾ ਕੇ ਆਪਦਾ ਜ਼ੋਰ ਲਾ ਕੇ ਲੜਿਆ। ਤੇ ਜੇ ਹੁਣ ਇਸ ਗੱਲ ਤੇ ਆਉਂਦਾ, ਕੋਈ ਗੱਲ ਨਹੀਂ ਭਾਈ, ਲੈ ਜਾਓ ਚੱਕ ਕੇ ਲਿਜਾਣਾ, ਮੈਂ ਹਸਪਤਾਲ 'ਚ ਪਿਆ, ਪਰ ਮੈਂ ਆਪਦਾ ਇਲਾਜ ਕਰਾ ਕੇ, ਮੈਂ ਆਪਦੀ ਮੈਡੀਕਲ ਰਿਪੋਰਟਾਂ ਕਰਾ ਕੇ, ਐਕਸਰੇ ਟੈਸਟ ਕਰਾ ਕੇ, ਫਿਰ ਮੈਂ ਜਿਹੜੀ ਕਾਰਵਾਈ ਬਣਦੀ ਆ ਉਹ ਕਰਾ ਕੇ ਹੀ ਹਿੱਲੂੰਗਾ। ਤੁਹਾਡੇ ਜੋ ਚਿੱਤ ਚ ਆਉਂਦਾ, ਚਾਹੇ ਗੋਲੀਆਂ ਮਾਰ ਦਿਓ, ਚਾਹੇ ਪਰਚੇ ਦੇ ਦਿਓ, ਜੋ ਤੁਹਾਨੂੰ ਕਰਨਾ ਤੁਸੀਂ ਉਹ ਕਰ ਲਓ।
ਮੈਂ ਇਸ ਗੱਲ ਨੂੰ ਥੋੜਾ ਜਿਹਾ ਹੋਰ ਖੋਲ ਕੇ ਤੁਹਾਨੂੰ ਦੱਸ ਦਿਆਂ। ਇੱਕ ਗਜ਼ਟਿਡ ਆਫੀਸਰ ਹੈ, ਨਾ ਹਜੇ ਅਸੀਂ ਨਹੀਂ ਲੈ ਰਹੇਗੇ ਕਿਉਂਕਿ ਉਹਨੇ ਦੁਬਾਰਾ ਫੋਨ ਕਰਕੇ ਫਿਰ ਕਿਹਾ ਪਲੀਜ਼ ਮੇਰੀ ਗੱਲ ਸੁਣ ਲਓ। ਇਹਨਾਂ ਨੂੰ ਗਿਲਾ ਪਤਾ ਕੀ ਹੈ, ਗੁੱਸਾ ਪਤਾ ਕੀ ਆ ਰਿਹਾ ਹੈ ਕਿ ਇੱਕ ਤਾਂ ਤੁਸੀਂ ਬਦਤਮੀਜ਼ੀ ਕੀਤੀ, ਰਾਤ ਕੁੱਟਿਆ, ਫਿਜ਼ੀਕਲੀ ਕੁੱਟਿਆ ਇੱਕ ਅਜਿਹੇ ਬੰਦੇ ਨੂੰ ਜੋ ਦੁਨੀਆ ਜਾਣਦੀ ਜਿਹਨੂੰ, ਔਰ ਨਾਲ ਆ ਮੁੰਡਾ ਬੈਠਾ ਆਕਾਸ਼ ਨੂੰ ਸ਼ਰੇਆਮ ਕੁੱਟਿਆ। ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਤਕਲੀਫ ਕੀ ਹੋ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਰਾਮਪੁਰਾ ਫੂਲ ਸਿਵਲ ਹਸਪੀਟਲ 'ਚ ਦਾਖਲ ਹੋ ਕੇ ਮੀਡੀਏ ਨੂੰ ਐ ਕਿਉਂ ਦੱਸ ਰਹੇ ਆ? ਅਸੀਂ ਤੁਹਾਨੂੰ ਛੱਡਤਾ, ਜਾਓ, ਬਸ ਗੱਲ ਖਤਮ, ਤੁਸੀਂ ਭੁੱਲ ਜਾਓ ਅਸੀਂ ਤੁਹਾਨੂੰ ਕੁੱਟਿਆ ਹੈ। ਅਸੀਂ ਜੋ ਸ਼ਿਕਾਇਤ ਕੀਤੀ ਇਹਨਾਂ ਨੇ ਆਂਦੇ ਬਸ ਗੱਲ ਖਤਮ। ਜੇ ਤੁਸੀਂ ਐਂ ਕਰੋਗੇ ਪਤਾ ਕੀ ਆਂਦੇ, ਅਸੀਂ ਤੁਹਾਨੂੰ ਚੱਕਣ ਆ ਰਹੇ ਹਾਂ। ਮੈਂ ਤੁਹਾਡੇ ਕੈਮਰਿਆਂ ਰਾਹੀਂ ਉਹਨਾਂ ਨੂੰ ਆਣਾ ਹੈ ਕਿ ਭਾਈ ਸਾਹਿਬ ਤੂੰ ਤਾਂ ਜਿਹੜਾ ਵੀ ਹੈਗਾ, ਤੂੰ ਆਪਦੇ ਟੌਪ ਵਾਲੇ ਨੂੰ ਕਹਿ ਆ ਬੈਠੇ ਆ, ਚੱਕ ਆ ਕੇ ਇਹਨੂੰ। ਔਰ ਅਸੀਂ ਹੁਣੇ ਇਹਦੀ ਰਿਪੋਰਟ ਕਰ ਰਹੇ ਹਾਂ ਉੱਪਰ ਤੱਕ ਉੱਪਰ ਜੋ ਉੱਪਰ ਤੋਂ ਉੱਪਰ ਹੈ ਇਸ ਦੇਸ਼ 'ਚ, ਉਹਨੂੰ ਲਿਖ ਕੇ ਭੇਜ ਰਹੇ ਹੈ ਕਿ ਇੱਕ ਬੰਦੇ ਨਾਲ ਪਹਿਲਾਂ ਤਸ਼ੱਦਦ ਕੀਤਾ ਸਾਰੀ ਰਾਤ, ਹੁਣ ਉਹਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੂੰ ਬੋਲਿਆ ਕਿਉਂ ਹੈ। ਮੈਨੂੰ ਜਸਟ ਇਮੇਜਿਨ ਕਿ ਲੱਖਾ ਸਿੰਘ ਸਿਧਾਣੇ ਨਾਲ ਐ ਕਰ ਰਿਹਾ, ਆਮ ਬੰਦਿਆਂ ਨਾਲ ਕੀ ਕਰਨਗੇ। ਇੱਥੇ ਹੀ ਆ ਦੋ ਮੁੰਡੇ ਖੜੇ ਸਰਪੰਚ ਕਮਾਲੂ ਪਿੰਡ ਦੇ, ਇੱਕ ਸਾਬਕਾ ਇੱਕ ਪ੍ਰੈਜ਼ੈਂਟ। ਸ਼ਰੇਆਮ ਥਾਣੇਦਾਰ ਨੇ ਧਮਕੀ ਦਿੱਤੀ ਸਾਹਮਣੇ ਖੜ ਕੇ, ਆਂਹਦਾ ਤੈਨੂੰ ਵੇਖ ਲਾਂਗੇ, ਤੈਨੂੰ ਬੰਦਾ ਬਣਾ ਦਿਆਂਗੇ। ਕੈਮਰਿਆਂ ਦੇ ਵਿੱਚ ਉਹ ਕੈਦ ਹੈ। ਆ ਪੁੱਛ ਲਓ ਮੁੰਡਿਆਂ ਨੂੰ ਕਿ ਉਹ ਸਰਪੰਚ, ਉਹ ਥਾਣੇਦਾਰ ਤੇ ਕੋਈ ਕਾਰਵਾਈ ਹੋਈ? ਕਿੰਨੇ ਪੁਲਿਸ ਦੇ ਤਸ਼ੱਦਦ ਸਾਹਮਣੇ ਆ ਚੁੱਕੇ, ਕਿਸੇ ਤੇ ਕਾਰਵਾਈ ਹੋਈ? ਆ ਅੱਗੇ ਆ ਮਾੜਾ ਜਿਹਾ ਆ ਮੁੰਡਾ, ਇਹਨੂੰ ਪੁੱਛੋ ਇਹਦੇ ਤੇ ਕੋਈ ਕਾਰਵਾਈ ਹੋਈ ਆ ਉਸ ਥਾਣੇਦਾਰ ਤੇ?
ਨਹੀਂ ਜੀ, ਕੋਈ ਕਾਰਵਾਈ
ਕੋਈ ਕਾਰਵਾਈ ਨਹੀਂ ਹੋਈ। ਕਿੰਨੇ ਦਿਨ ਹੋ ਗਏ ਇਸ ਗੱਲ ਨੂੰ? ਦੋ ਹਫ਼ਤੇ, ਦੋ ਹਫ਼ਤੇ ਹੋ ਗਏ।
ਸ਼ਰੇਆਮ ਸ਼ਰੇਆਮ ਨਾ ਇਹ ਮੁੰਡਾ ਕੁਲਦੀਪ ਪਿੰਡ ਕਮਾਲੂ ਦਾ ਸਰਪੰਚ ਆ, ਤਲਵੰਡੀ ਕਮਾਲੂ ਦਾ ਸਾਬਕਾ ਸਰਪੰਚ ਆ।
ਸਾਬਕਾ
ਸ਼ਰੇਆਮ ਐਸਐਚਓ ਵੀਡੀਓ ਦੇ ਵਿੱਚ ਬੋਲਦਾ, ਕੋਈ ਗੱਲ ਨਹੀਂ ਤੈਨੂੰ ਤਾਂ ਦੇਖਾਂਗੇ। ਇਹ ਕੀ ਕਰ ਰਹੇ ਆ? ਉੱਥੇ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀ ਆਹ ਰੈੱਡ ਮਤਲਬ ਕਿ ਜ਼ੋਨ ਵਾਲੀ ਫੈਕਟਰੀ ਹੈ, ਕੈਟਾਗਰੀ ਦੀ ਫੈਕਟਰੀ ਆ, ਟਾਇਰਾਂ ਨੂੰ ਫੂਕਦੇ ਆ ਜਿੱਥੇ।
ਰੈੱਡ ਕੈਟਾਗਰੀ ਦੀ ਹੈ,
ਇਹ ਵਿਚਾਰੇ ਆਪਦੇ ਆਪ ਨੂੰ ਬਚਾਉਣ ਲਈ, ਆਪਦੇ ਪਿੰਡਾਂ ਨੂੰ ਬਚਾਉਣ ਲਈ ਲੜਾਈ ਲੜ ਰਹੇ ਨੇ, ਤੇ ਇਹਨਾਂ ਨੂੰ ਐਸਐਚਓ ਧਮਕੀ ਦੀ ਦਿੰਦਾ, ਕੋਈ ਗੱਲ ਨਹੀਂ ਤੈਨੂੰ ਤਾਂ ਅਸੀਂ ਦੇਖਾਂਗੇ।
ਡੇਢ ਮਹੀਨੇ ਦੇ ਧਰਨੇ ਤੇ ਬੈਠੇ।
ਕਿਹਨੂੰ ਕਿਹਨੂੰ ਯਾਰ ਹੱਦ ਹੋ ਗਈ, ਸਾਰਿਆਂ ਨੂੰ ਹੀ ਪੈ ਨਿਕਲੇ ਯਾਰ।
ਅਸੀਂ ਭਗਵੰਤ ਸਿੰਘ ਮਾਨ ਨੂੰ ਪੁੱਛਦੇ ਆਂ ਕਿ ਉਹਨੂੰ ਇਹ ਕੈਮਰੇ, ਇਹ ਸੋਸ਼ਲ ਮੀਡੀਆ, ਇੱਕ ਸਰਪੰਚ ਨੂੰ ਜਦੋਂ ਇੱਕ ਨਸ਼ਾ ਵੇਚਣ ਵਾਲੀ ਨੇ ਧਮਕੀ ਦਿੱਤੀ ਸੀ, ਉਹਨੇ ਫੋਨ ਕਰ ਲਿਆ ਸੀ ਰਾਤ ਨੂੰ, ਕੀ ਉਸ ਬੰਦੇ ਨੂੰ ਫੋਨ ਕਰੂਗਾ ਲੱਖਾ ਸਿੰਘ ਸਿਧਾਣੇ ਨੂੰ, ਜਿਹਦੇ ਨਾਲ ਰਿਹਾ, ਇੱਕ ਪਾਰਟੀ 'ਚ ਇਕੱਠੇ ਰਹੇ ਆ, ਦੋਸਤ ਰਹੇ ਆ? ਕੀ ਉਹਦੇ ਨਾਲ ਧੱਕਾ ਹੋਇਆ ਜਾਂ ਜਮਾਂ ਹੀ ਮਤਲਬ ਸਪਾਈਨ ਆ ਜਿਹੜੀ ਰੀੜ੍ਹ ਦੀ ਹੱਡੀ ਹੈ ਖਤਮ ਹੀ ਹੋ ਗਈ ਹੈ? ਕੀ ਆ ਸਰਪੰਚ ਇੱਕ ਪ੍ਰੈਜ਼ੈਂਟ ਖੜਾ ਹੈ, ਇੱਥੇ ਖੜਾ ਮੁੰਡਾ ਆ ਪ੍ਰੈਜ਼ੈਂਟ ਸਰਪੰਚ ਆ ਸਾਬਕਾ, ਇਹਨਾਂ ਨੂੰ ਸ਼ਰੇਆਮ ਧਮਕੀ ਦਿੱਤੀ ਕਿ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ? ਮੈਂ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਕਿ ਤੁਹਾਡਾ ਪੁਲਿਸ ਦਾ ਗਜ਼ਟਡ ਆਫੀਸਰ ਧਮਕੀ ਦੇ ਰਿਹਾ ਫੋਨ ਤੇ ਕਿ ਤੁਸੀਂ ਐ ਕਿਉਂ ਦਾਖਲ ਹੋਏ ਹੋ, ਤੁਸੀਂ ਮੀਡੀਆ ਨੂੰ ਇਹ ਸਾਰੀਆਂ ਗੱਲਾਂ ਕਿਉਂ ਦੱਸ ਰਹੇ ਆ? ਔਰ ਕੋਈ ਆਮ ਬੰਦੇ ਨੂੰ ਨਹੀਂ ਕਹਿ ਰਹੇ, ਜਿਹੜੇ ਬੰਦੇ ਨੂੰ ਇੱਕ ਦੁਨੀਆ ਜਾਣਦੀ ਹੈ, ਜਿਹਦੇ ਵੱਲ ਤੁਹਾਡੇ ਕੈਮਰਿਆਂ ਦਾ ਮੂੰਹ ਹੋ ਜਾਂਦਾ, ਲੱਖਾ ਸਿੰਘ ਸਿਧਾਣੇ ਨੂੰ ਕਹਿ ਰਹੇ ਨੇ, ਔਰ ਅਸੀਂ ਸਾਰੇ ਜਿਹਦੇ ਕੋਲੇ ਖੜੇ ਆ, ਫਿਰ ਵੀ ਇਹ ਧਮਕੀ ਦਿੱਤੀ ਜਾ ਰਹੀ ਹੈ। ਇਹ ਪੰਜਾਬ 'ਚ ਡੈਮੋਕ੍ਰੇਸੀ ਹੈ ਜਾਂ ਇਹ ਪੁਲਿਸ ਵਾਲਾ ਲੋਕ ਤਾਂ ਆਂਹਦੇ ਸੀ ਨਾ ਇਹ ਪੁਰਾਣਾ ਬਣੂਗਾ, ਬੁੱਚੜ ਦੌਰ ਆਊਗਾ, ਮੈਨੂੰ ਲੱਗਦਾ ਆਊਗਾ ਨਹੀਂ, ਆ ਗਿਆ।
ਅਗਲਾ ਆ ਗਿਆ।
ਕਿੰਨੇ ਬੰਦੇ ਮਾਰੇ ਜਾ ਚੁੱਕੇ ਨੇ, ਗਣਾਵਾਂ ਤੁਹਾਨੂੰ?
ਅਗਲਾ ਅਗਲਾ ਕਦਮ ਕੀ ਹੋਊਗਾ ਜੀ ਹੁਣ ਇਸ
ਅਗਲਾ ਕਦਮ ਇਹਦੇ ਵਿਰੁੱਧ, ਜਿਵੇਂ ਮੈਂ ਪਹਿਲਾਂ ਕਿਹਾ, ਆਊਟ ਐਂਡ ਰਾਈਟ, ਸਿੱਧੀ ਲੜਾਈ ਲੜੀ ਜਾਊਗੀ। ਜਿਹੜੇ ਬੰਦਿਆਂ ਨੇ ਤਸ਼ੱਦਦ ਕੀਤੇ ਨੇ, ਜਿਹੜੇ ਬੰਦੇ ਸ਼ਰਾਬੀ ਸੀ, ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਤਾਂ ਪੂਰੇ ਪੰਜਾਬ ਨੂੰ ਨਾਲ ਲੈ ਕੇ ਜਿੱਥੇ ਜਿੱਥੇ ਪੁਲਿਸੀਆ ਤਸ਼ੱਦਦ ਹੋਇਆ, ਜਿਹਦੇ ਵਿੱਚ ਇਹ ਮੁੰਡੇ ਵੀ ਸ਼ਾਮਲ ਨੇ, ਸਾਰੇ ਪੁਲਿਸ ਤਸ਼ੱਦਦ ਦੀ ਪੰਜਾਬ ਇੱਕ ਹੋ ਕੇ ਲੜਾਈ ਲੜੂਗਾ।
ਜੇ ਨਾ ਕੀਤਾ ਤਾਂ ਇਹਨਾਂ ਦੀ ਵਿੱਚੇ ਸਰਕਾਰ, ਵਿੱਚੇ ਪੁਲਿਸ, ਸਭ ਕਾਸੇ ਨੂੰ ਦੇਖਾਂਗੇ। ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ। ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਹੈ। ਆਪਦੀਆਂ ਨਾਕਾਮਯਾਬੀਆਂ ਛੁਪਾਉਣ ਲਈ ਪੁਲਿਸ ਨੂੰ ਖੁੱਲੇ ਹੱਥ ਦੇਤੇ ਨੇ। ਕੀ ਅਗਲੀ ਵਾਰੀ ਸਾਡੀ ਹੈ, ਕਿਸੇ ਹੋਰ ਦੀ ਹੈ? ਜੋ ਬੋਲਦੇ ਨੇ ਉਹਦੀ ਹੈ। ਤੁਹਾਡੇ ਜਰਨਲਿਸਟ ਇੱਥੇ ਲੂੰਬਾ ਸਾਹਿਬ ਖੜੇ ਸੀ, ਕੀ ਕੀਤਾ ਸੀ ਉਹਨਾਂ ਨੇ? ਆ ਜਗਮੀਤ ਖੜਾ, ਇਹਨੇ ਕੀ ਕੀਤਾ ਸੀ? ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਪੁਲਿਸ ਦੇ ਕੇਸ, ਪਰਚੇ। ਇਹ ਬਦਲਾਵ ਹੈ? ਇਹ ਤਾਂ ਉਹ ਪਿਛਲੇ ਬੁੱਚੜਾਂ ਨਾਲੋਂ ਵੀ ਟੱਪ ਗਏ ਨੇ। This is the way democracy happen. ਇਹ ਉਹ ਆ ਜਿਹੜੇ ਦਿੱਲੀ 'ਚ ਨਾਰੇ ਲਾਉਂਦੇ ਸੀ ਕਿ ਦਿੱਲੀ ਦੇ ਵਿੱਚ ਮੋਦੀ ਧਮਕੀ ਦੇ ਰਿਹਾ। ਇਹ ਕਹਿ ਰਹੇ ਸੀ, ਯਾਰ ਇਹਨੂੰ ਚੁੱਪ ਕਰਾ ਕੇ ਕਿਹੜਾ ਬੋਲੀ ਜਾਂਦਾ। ਕੀ ਇਹ ਉਹੀ ਨੇ? ਕੀ ਇਹ ਮੋਦੀ ਨੂੰ ਜੋ ਕਹਿੰਦੇ ਨੇ ਆ ਮੋਦੀ ਗਲਤ ਕਰ ਰਿਹਾ, ਕੀ ਇਹ ਖੁਦ ਨਹੀਂ ਕਰ ਰਹੇ ਉਹ ਪ੍ਰੈਕਟਿਸ? ਕਿਤੇ ਕੋਈ ਬਿੱਲ ਹੁੰਦਾ, ਬਿਨਾਂ ਡਿਸਕਸ਼ਨ ਕੀਤੇ ਆ ਪਾਸ ਕਰਦੇ ਨੇ। ਵਾਟਰ ਐਕਟ ਦੀ ਅਮੈਂਡਮੈਂਟ ਕੀਤੀ ਇਹਨਾਂ ਨੇ, ਪੁਲਿਸ ਦਾ ਤਸ਼ੱਦਦ ਤਾਂ ਉਵੇਂ ਕਰ ਰਹੇ ਨੇ। ਕੋਈ ਇੱਕ ਗੱਲ ਇਹ ਦੱਸ ਦੇਣ ਜਿਹੜੀ ਮੋਦੀ ਕਰ ਰਿਹਾ ਹੈ, ਨਾ ਕਰ ਰਹੇ ਹੋਣ, ਬਲਕਿ ਵੱਧ ਕੇ ਮੋਦੀ ਉਹ ਨਹੀਂ ਕਰ ਰਿਹਾ ਜੋ ਇਹ ਕਰ ਰਹੇ ਨੇ। ਇਨਕਲਾਬ ਆ, ਇਨਕਲਾਬ ਹੈ। ਸਾਨੂੰ ਤਾਂ ਇਸ ਦਾ ਇਨਕਲਾਬ ਦਾ ਮਤਲਬ ਕੁਝ ਹੋਰ ਸਮਝਦੇ। ਸ਼ਰੇਆਮ ਰੇਤਾ ਵੇਚਿਆ ਜਾ ਰਿਹਾ, ਵੀਹ ਹਜ਼ਾਰ ਕਰੋੜ ਖਾ ਰਹੇ ਨੇ, ਦੋ ਸੌ ਅਠਾਸੀ ਕਰੋੜ ਰੈਵਨਿਊ ਹੋਇਆ। ਇਹਨਾਂ ਨੇ ਹੀ ਕਨਵੀਨਰ ਬੋਲਿਆ ਸੀ ਨਾ ਕਿ ਵੀਹ ਹਜ਼ਾਰ ਕਰੋੜ ਦਾ ਰੈਵਨਿਊ ਹੋਊਗਾ, ਕਿੱਧਰ ਗਿਆ ਉਹ? ਉਦੋਂ ਗਲਤ ਬੋਲਿਆ ਸੀ ਜਾਂ ਹੁਣ ਗਲਤ ਬੋਲਿਆ, ਦੱਸੂ ਕੋਈ? ਸ਼ਰੇਆਮ ਧਮਕੀਆਂ ਦੇ ਰਹੇ ਤੁਸੀਂ ਯਾਰ। ਵਿਕਸਿਤ ਦੁਨੀਆ ਦੇ ਵਿੱਚ ਪੰਜਾਬੀ ਖਿਲਰੇ ਹੋਏ ਨੇ, ਆਹ ਪੰਜਾਬ ਤੁਸੀਂ ਆਹਨੇ ਮੁੰਡੇ ਬਾਹਰ ਨਾ ਜਾਣ, ਸ਼ਰੇਆਮ ਕੁੱਟ ਰਹੇ ਹੋ ਇੱਕ ਇੱਕ ਮੁੰਡਾ ਘਰਾਂ ਦਾ, ਬਾਹਰ ਨਾ ਜਾਣ ਵਿਚਾਰੇ। ਨੌਨਸੈਂਸ। ਤੁਹਾਨੂੰ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਸਪੈਸ਼ਲੀ ਕਹਿ ਰਿਹਾ, ਇਹ ਦਿੱਲੀ ਵਾਲਿਆਂ ਨੇ ਥਿਆਉਣਾ ਨਹੀਂ ਤੁਹਾਡਾ, ਤੁਸੀਂ ਜਵਾਬਦੇਹ ਹੋਵੋਗੇ ਪੰਜਾਬ ਨੂੰ, ਕਿਉਂਕਿ ਵੋਟਾਂ ਵੀ ਤੁਹਾਨੂੰ ਪਾਈਆਂ ਸੀ। ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਪੁਲਿਸ ਵੱਲੋਂ ਔਰ ਬਾਇਜ਼ ਹੋ ਕੇ ਬਰਨਾਲਾ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਹੈ ਇੱਕ ਪਾਸੇ ਹੋ ਕੇ। ਅਸੀਂ ਉਹਦੀਆਂ ਜੋ ਕਾਨੂੰਨੀ ਤੌਰ ਤੇ ਕਰਨਾ ਉਹ ਵੀ ਕਰ ਰਹੇ ਹਾਂ ਔਰ ਅਸੀਂ ਇਹਦੀ ਜਨਤਕ ਲੜਾਈ ਵੀ ਲੜਾਂਗੇ ਔਰ ਉਦੋਂ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ।